ਜਲੰਧਰ ਦਿਹਾਤੀ ਦੇ ਥਾਣਾ ਫਿਲੌਰ ਦੀ ਪੁਲਿਸ ਵੱਲੋਂ ਪੰਜ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਕੀਤੀ ਵੱਡੀ ਸਫਲਤਾ ਹਾਸਲ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ੍ਰੀ ਸ਼ਰਵਨ ਸਿੰਘ ਬੱਲ ਜੀ ਨੇ, ਉਪ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਏਐਸਆਈ ਸੁਖਦੇਵ ਸਿੰਘ, ਇੰਚਾਰਜ ਚੌਂਕੀ ਅਪਰਾ ਵੱਲੋਂ ਪੰਜਾਬ ਸਰਕਾਰ ਦੁਆਰਾ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਅਵਤਾਰ ਸਿੰਘ ਪੁੱਤਰ ਕ੍ਰਿਸ਼ਨ ਸਿੰਘ ਵਾਸੀ ਖਾਨਪੁਰ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ, ਸੁਖਵਿੰਦਰ ਸਿੰਘ ਉਰਫ ਭਿੱਖੂ ਪੁੱਤਰ ਜਸਮੇਲ ਲਾਲ ਵਾਸੀ ਖਾਨਪੁਰ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ ਪਾਸੋਂ ਇੱਕ ਸੌ ਸਤਾਹਠ ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਮੁਕੱਦਮਾ ਨੰਬਰ ਦੋ ਸੌ ਬਿਆਲੀ ਮਿਤੀ ਤੀਹ ਸੱਤ ਦੋ ਹਜ਼ਾਰ ਪੱਚੀ, ਜੁਰਮ ਬਾਈ ਉਨੱਤੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਫਿਲੌਰ ਦਰਜ ਕੀਤਾ ਗਿਆ ਹੈ। ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੋਵਾਂ ਨੇ ਹਰਪ੍ਰੀਤ ਸਿੰਘ ਪੁੱਤਰ ਬਲਕਾਰ ਸਿੰਘ ਵਾਸੀ ਅਚਾਨਚੱਕ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ, ਸੁਖਵਿੰਦਰ ਸਿੰਘ ਪੁੱਤਰ ਬਲਕਾਰ ਸਿੰਘ ਵਾਸੀ ਅਚਾਨਚੱਕ, ਥਾਣਾ ਫਿਲੌਰ ਨੂੰ ਨਸ਼ੀਲੀਆਂ ਗੋਲੀਆਂ ਵੇਚੀਆਂ ਸਨ, ਜਿਸ ਤੇ ਹਰਪ੍ਰੀਤ ਸਿੰਘ ਅਤੇ ਸੁਖਵਿੰਦਰ ਸਿੰਘ ਨੂੰ ਮੁਕੱਦਮਾ ਵਿੱਚ ਨਾਮਜ਼ਦ ਕਰਕੇ ਹਰਪ੍ਰੀਤ ਸਿੰਘ ਪਾਸੋਂ ਕੁੱਲ ਇੱਕ ਸੌ ਅਠਾਈ ਨਸ਼ੀਲੀਆਂ ਗੋਲੀਆਂ ਅਤੇ ਸੁਖਵਿੰਦਰ ਸਿੰਘ ਪਾਸੋਂ ਪੰਜ ਸੌ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ। ਸੁਖਵਿੰਦਰ ਸਿੰਘ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਇਹ ਨਸ਼ੀਲੀਆਂ ਗੋਲੀਆਂ ਅੱਗੇ ਮਨਪ੍ਰੀਤ ਸਿੰਘ ਉਰਫ ਲਾਡੀ ਨੂੰ ਸਪਲਾਈ ਕਰਦਾ ਹੈ। ਇਸ ਲਈ ਮੁਕੱਦਮਾ ਵਿੱਚ ਮਨਪ੍ਰੀਤ ਉਰਫ ਲਾਡੀ ਨੂੰ ਨਾਮਜ਼ਦ ਕੀਤਾ ਗਿਆ ਅਤੇ ਮਨਪ੍ਰੀਤ ਸਿੰਘ ਉਰਫ ਲਾਡੀ ਨੂੰ ਗ੍ਰਿਫਤਾਰ ਕਰਕੇ ਇਸ ਪਾਸੋਂ ਦੋ ਸੌ ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਨਸ਼ਾ ਦਾ ਧੰਦਾ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕੀਤਾ ਗਿਆ। ਇਸ ਤਰ੍ਹਾਂ ਇਹਨਾਂ ਪਾਸੋਂ ਕੁੱਲ ਨੌਂ ਸੌ ਪਚਾਨਵੇਂ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਹਰਪ੍ਰੀਤ ਸਿੰਘ, ਸੁਖਵਿੰਦਰ ਸਿੰਘ ਅਤੇ ਮਨਪ੍ਰੀਤ ਸਿੰਘ ਤਿੰਨਾਂ ਜਾਣੇ ਇਹ ਨਸ਼ਾ ਸੰਗਰਾਮ ਸਿੰਘ ਵਾਸੀ ਪਿੰਡ ਵੇਹਰਾ, ਥਾਣਾ ਮਹਿਤਪੁਰ ਪਾਸੋਂ ਲੈ ਕੇ ਆਉਂਦੇ ਹਨ ਅਤੇ ਇਹ ਨਸ਼ਾ ਅਪਰਾ ਅਤੇ ਲਸਾੜਾ ਦੇ ਏਰੀਏ ਵਿੱਚ ਵੇਚਦੇ ਸਨ। ਸੰਗਰਾਮ ਸਿੰਘ ਨੂੰ ਮੁਕੱਦਮਾ ਵਿੱਚ ਨਾਮਜ਼ਦ ਕੀਤਾ ਜਾ ਰਿਹਾ ਹੈ। ਇਹਨਾਂ ਨੇ ਨਸ਼ਾ ਵੇਚ ਕੇ ਜੋ ਚਲ ਅਚਲ ਪ੍ਰਾਪਰਟੀ ਬਣਾਈ ਹੈ, ਇਸ ਸੰਬੰਧੀ ਪੜਤਾਲ ਕਰਕੇ ਵੱਖਰੀ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਇਲਾਵਾ ਇੱਕ ਸਵਿਫਟ ਗੱਡੀ ਰੰਗ ਚਿੱਟਾ ਬਰਾਮਦ ਹੋਈ ਅਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ। ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਪੱਤਰਕਾਰ ਜਗਜੀਤ ਸਿੰਘ ਭੱਟੀ ਦੇ ਨਾਲ ਸੁਰਿੰਦਰ ਕੁਮਾਰ ਸੋਨੂ ਦੀ ਵਿਸ਼ੇਸ਼ ਰਿਪੋਰਟ।
ਸਾਹਿਬ ਸ਼੍ਰੀ ਰਵਿੰਦਰ ਸਿੰਘ ਵਿਰਕ, ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਮਾੜੇ ਅਨਸਰਾਂ ਵਿਰੁੱਧ ਅਤੇ ਨਸ਼ੇ ਵਿਰੁੱਧ ਚਲਾਈ ਗਈ ਮੁਹਿੰਮ ਜਿਹੜੀ ਹੈਗੀ ਆ, ਉਸ ਸੰਬੰਧ ਵਿੱਚ ਉਸ ਸਮੇਂ ਸਫਲਤਾ ਮਿਲੀ ਸਾਨੂੰ ਜਦੋਂ ਐਸਐਚਓ ਫਿਲੌਰ ਭੂਸ਼ਣ ਕੁਮਾਰ ਜੀ ਅਤੇ ਉਸ ਦੀ ਟੀਮ ਏਐਸਆਈ ਸੁਖਦੇਵ ਸਿੰਘ, ਚੌਂਕੀ ਇੰਚਾਰਜ ਅਪਰਾ ਵੱਲੋਂ ਜਿਹੜੇ ਕਿ ਪੰਜ ਤਸਕਰ ਸਨ, ਜਿਨ੍ਹਾਂ ਦੀ ਪਿਛਲੇ ਤਿੰਨ ਚਾਰ ਮਹੀਨੇ ਤੋਂ ਸ਼ਿਕਾਇਤ ਮਿਲ ਰਹੀ ਸੀ ਤੇ ਇਹ ਕੰਮ ਕਰ ਰਹੇ ਨੇ ਵੱਡੇ ਪੱਧਰ ਤੇ ਨਸ਼ੀਲੀਆਂ ਗੋਲੀਆਂ ਅਤੇ ਵਾਈਟ ਪਾਊਡਰ ਦਾ, ਉਸ ਸੰਬੰਧ ਵਿੱਚ ਅਸੀਂ ਇਹ ਕਾਰਵਾਈ ਕਰਦਾ ਹੋਇਆ ਇਹਨਾਂ ਨੂੰ ਜਿਹੜਾ ਵਾ ਉਹ ਗ੍ਰਿਫਤਾਰ ਕੀਤਾ ਹੈਗਾ। ਇਹਨਾਂ ਤੋਂ ਕਰੀਬ ਨੌਂ ਸੌ ਅ, ਤੋਂ ਵੱਧ ਜਿਹੜੀਆਂ ਗੋਲੀਆਂ ਨੇ ਉਹ ਬਰਾਮਦ ਕੀਤੀਆਂ ਹੈਗੀਆਂ ਨੇ।
ਹੂੰ
ਇਹਨਾਂ ਕੋਲ ਇੱਕ ਸਵਿਫਟ ਕਾਰ ਪਲੱਸ ਇੱਕ ਮੋਟਰਸਾਈਕਲ ਜਿਹੜਾ ਕਿ ਇਹ ਨਸ਼ੇ ਦੀ ਤਸਕਰੀ ਵਿੱਚ ਵਰਤਦੇ, ਉਹ ਵੀ ਬਰਾਮਦ ਕੀਤਾ ਗਿਆ।
ਹੂੰ
ਸਰ, ਇਹਨਾਂ ਦੇ ਬੈਕਗ੍ਰਾਉਂਡ ਕੀ ਸੀ?
ਇਹਨਾਂ ਦੀ ਬੈਕਗ੍ਰਾਉਂਡ ਜਿਹੜੀ ਸੀ, ਇਹ ਨਸ਼ੇ ਨਾਲ ਹਜੇ ਇਹਨਾਂ ਦੀ ਵੈਰੀਫਿਕੇਸ਼ਨ ਕਰਾਂਗੇ ਵੀ ਇਹਨਾਂ ਤੇ ਕਿੰਨੀਆਂ ਐਫ ਆਈ ਆਰ ਦਰਜ ਹੋਈਆਂ ਨੇ ਤੇ ਇਹ ਨਸ਼ਾ ਕਿੱਥੋਂ ਲੈ ਕੇ ਆਉਂਦੇ ਸੀ ਤੇ ਅੱਗੇ ਕਿੱਥੇ ਵੇਚਦੇ ਸੀ। ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਸੀ, ਉਹ ਅਸੀਂ ਕਲੀਅਰ ਕਰ ਰਹੇ ਹਾਂ।
ਸਰ, ਕਿੱਥੇ ਲਿੰਕ ਜੁੜੇ ਇਹਨਾਂ ਦੇ?
ਇਹਨਾਂ ਦੇ ਜਿਹੜੇ ਮੇਨ ਜਿਹੜੇ ਲਿੰਕਸ ਹੈਗੇ, ਉਹ ਮਹਿਤਪੁਰ ਨਾਲ ਜੁੜੇ ਹੈਗੇ ਆ।
ਹੂੰ
ਮੋਹਰਾ ਪਿੰਡ ਪੈਂਦਾ ਥਾਣਾ ਮਹਿਤਪੁਰ ਦੇ ਵਿੱਚ।
ਹੂੰ
ਇੱਕ ਦੋਸ਼ੀ ਹੈਗਾ, ਉਹਦੇ ਕੋਲ ਕਰੀਬ ਸਾਢੇ ਛੇ ਸੌ ਗ੍ਰਾਮ ਜਿਹੜੀ ਸੀ, ਇਹ ਸੰਗਰਾਮ ਸਿੰਘ, ਉਹਦੇ ਕੋਲ ਹੀਰੋਇਨ ਫੜੀ ਗਈ ਸੀ। ਉਹਨੂੰ ਵੀ ਅਸੀਂ ਬੈਕਵਰਡ ਲਿੰਕ ਦੇ ਵਿੱਚ ਲਿਆ ਕੇ ਤੇ ਉਹਨੂੰ ਉਹਨੂੰ ਵੀ ਰੱਖਿਆ ਹੋਇਆ। ਉਹਦੇ ਨਾਲ ਇਹਦੇ ਲਿੰਕ ਜਿਹੜੇ, ਉੱਥੋਂ ਇਹ ਮੋਸਟਲੀ ਜਿਹੜੀ ਆ ਉਹ ਆਪਣਾ ਹੀਰੋਇਨ ਲਿਆ ਕੇ ਤੇ ਇੱਥੇ ਲੋਕਲ ਆਪਣੇ ਅਪਰਾ ਅਤੇ ਸੇਲਕੀਆਣਾ ਸਾਈਡ ਵੇਚਦੇ ਸੀ।
ਜਿਹੜੇ ਵਹੀਕਲ ਆ ਉਹ ਚੋਰੀ ਦੇ, ਕੀ ਲੱਗਦਾ ਕਿੱਦਾਂ ਹੈ?
ਇਹਦੀ ਵੈਰੀਫਿਕੇਸ਼ਨ ਅਸੀਂ ਕਰਾਂਗੇ ਜੀ, ਇਹ ਵਹੀਕਲ ਚੋਰੀ ਦੇ ਆ ਜਾਂ ਇਹਨਾਂ ਕਿਸ ਤਰ੍ਹਾਂ ਇਹਨਾਂ ਤੋਂ ਖਰੀਦ ਕੀਤਾ ਹੈਗਾ।
ਹੂੰ
ਕੁਝ ਸਾਡੇ ਗੱਲਾਂ ਸਾਹਮਣੇ ਇਹ ਵੀ ਆਈਆਂ ਹੈਗੀਆਂ ਸਨ, ਜਿਹੜੇ ਸਬੂਤ ਅਸੀਂ ਇਕੱਠੇ ਕਰ ਰਹੇ ਹਾਂ, ਕੁਝ ਇਹਨਾਂ ਨੇ ਮੂਵੇਬਲ ਤੇ ਇਮੂਵੇਬਲ ਪ੍ਰਾਪਰਟੀਆਂ ਵਗੈਰਾ ਬਣਾਈਆਂ ਨੇ ਕਰੀਬ ਪੰਜਾਹ ਕੁ ਲੱਖ ਦੀਆਂ।
ਹੂੰ।
ਉਹਦੀ ਅਸੀਂ ਵੱਖਰਾ ਵੈਰੀਫਿਕੇਸ਼ਨ ਕਰਕੇ ਤੇ ਉਹਦਾ ਕੇਸ ਜਿਹੜਾ ਵਾ ਉਹ ਤਿਆਰ ਕਰਕੇ ਤੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਜਾਵੇਗਾ।